ਗੋਬਿੰਦ ਸਿੰਘ ਮਹਾਰਾਜ ਨੂੰ ਫੜਨ ਦੇ ਲਈ ਆ ਰਹੇ ਆ, ਪਰ ਇਹ ਭੁੱਲ ਚੁੱਕੇ ਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਗੁਰੂ ਨੇ ਜੋ 10 ਲੱਖ ਦੀ ਫੌਜ ਵਿੱਚ ਤਾੜੀਆਂ ਮਾਰ ਕੇ ਲੰਘ ਜਾਂਦੇ ਆ। ਇਹ ਉਹ ਗੁਰੂ ਆ ਜਿਹੜਾ ਆਪਣੇ ਪੁੱਤਰਾਂ ਨੂੰ ਸ਼ਹੀਦ ਕਰਵਾ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਕੰਡਿਆਂ ਤੇ ਬੈਠ ਕੇ ਇੱਕ ਸੱਦ ਲਾਪਦਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਪੈਂਡੇ ਖਾਨ ਤੇ ਅਦੀਨਾ ਬੇਗ ਹੰਕਾਰ ਦੇ ਘੋੜੇ ਤੇ ਚੜ੍ਹੇ ਹੋਏ ਮਹਾਰਾਜ ਨੂੰ ਫੜਨ ਲਈ ਆ ਰਹੇ ਆ। ਇਹਨਾਂ ਦੇ ਨਾਲ ਪਹਾੜੀ ਰਾਜੇ ਆ, ਨਾਲ ਇਹਨਾਂ ਦੇ ਗੁੱਜਰ ਰਲੇ ਹੋਏ ਆ ਤੇ ਕਈ ਇਹਨਾਂ ਹੋਰ ਵੀ ਬੰਦੇ ਬੁਲਾ ਲਏ। ਜਹਾਦ ਦੇ ਨਾਂ ਤੇ ਇਹਨਾਂ ਝੰਡਾ ਫੇਰਿਆ, 40,000 ਬੰਦੇ ਇਕੱਠੇ ਕਰ ਲਏ, 40,000। ਹੁਣ ਗੁਰੂ ਕਿੱਡਾ ਸਮਰੱਥ ਹੋਵੇਗਾ। ਅਨੰਦਪੁਰ ਸਾਹਿਬ ਤੇ ਫੌਜ ਚੜ੍ਹ ਕੇ ਆ ਰਹੀ ਆ, ਪਰ ਕਲਗੀਧਰ ਮਹਾਰਾਜ ਨੂੰ ਨਹੀਂ ਪਤਾ ਕਿ ਮੈਨੂੰ ਫੜਨ ਦੇ ਲਈ ਦੋ ਜਰਨੈਲ ਆ ਰਹੇ ਆ। ਆਨੰਦਾਂ ਦੀ ਪੁਰੀ ਦੇ ਨਜ਼ਦੀਕ ਆਏ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇੱਕ ਮੇਵੜਾ ਸਿੱਖ, ਜਿਹਦਾ ਨਾਮ ਹੈ ਭਾਈ ਆਲਮ ਸਿੰਘ, ਮਹਾਰਾਜ ਦੇ ਕੋਲ ਗਿਆ। ਸਤਿਗੁਰੂ ਮਹਾਰਾਜ, ਸਮਾਂ ਬੜਾ ਮਾੜਾ ਆ ਗਿਆ। ਪਾਤਸ਼ਾਹ ਕਹਿੰਦੇ, ਕੀ ਹੋਇਆ? ਕਹਿੰਦਾ, ਪਾਤਸ਼ਾਹ ਜੀ, ਅੱਗੇ ਤਾਂ ਪਹਾੜੀ ਰਾਜੇ ਆਉਂਦੇ ਸੀ ਆਪ, ਪਰ ਐਤਕੀਂ ਉਹ ਮੁਗਲਾਂ ਨੂੰ ਨਾਲ ਲਿਆਏ ਆ। ਮਹਾਰਾਜ ਕਹਿੰਦੇ, ਕੋਈ ਗੱਲ ਨਹੀਂ, ਜੇ ਮੁਗਲ ਨਾਲ ਆਏ ਆ, ਜਦੋਂ ਪਹਾੜੀ ਰਾਜੇ ਇਕੱਲੇ ਆਉਂਦੇ ਸੀ, ਉਦੋਂ ਤੁਸਾਂ ਖੰਡੇ ਬਾਟੇ ਦੀ ਪੌਲ ਨਹੀਂ ਸੀ ਛਕੀ, ਪਰ ਹੁਣ ਮੁਗਲ ਨਾਲ ਆਏ ਆ ਤੇ ਅਸੀਂ ਵੀ ਖਾਲਸੇ ਵਿੱਚ ਇੱਕ ਨਵਾਂ ਜਜ਼ਬਾ ਭਰ ਦਿੱਤਾ ਹੈ। ਪਿਆਰਿਓ, ਅਸੀਂ ਵੀ ਤੁਹਾਡੇ ਹੱਥਾਂ ਦੇ ਵਿੱਚ ਕਰਦਾ ਖੋਹ ਕੇ ਕਾਮ ਹਮਾਰਾ, ਤੋਲਣ ਤੱਕੜੀ, ਨੰਗੀ ਕਰਦ ਕਬੂ ਨੇ ਪਕੜੀ, ਚਿੜੀ ਉਡੇ ਡਰ ਸੇ ਮਰ ਜਾਊਂ, ਦੁਸ਼ਮਣ ਸੇ ਕੈਸੇ ਲੜ ਪਾਊਂ। ਤੁਸੀਂ ਵੀ ਇਹ ਸੱਦ ਲੱਭਦੇ ਸੀ ਤੇ ਅੱਜ ਅਸੀਂ ਦੇਖਾਂਗੇ ਵੀ ਸਾਡਾ ਇੱਕ ਸਿੱਖ 1.25 ਲੱਖ ਦੇ ਨਾਲ ਲੜ ਸਕਦਾ। ਗੁਰੂ ਪਿਆਰ ਵਾਲਿਓ, ਇਹ ਅੰਮ੍ਰਿਤ ਐਸੀ ਚੀਜ਼ ਆ, ਜਿਹਦੀਆਂ ਰਗਾਂ ਵਿੱਚ ਇੱਕ ਵਾਰ ਚਲਾ ਜਾਂਦਾ ਨਾ, ਉਹ ਬੰਦਾ ਕਦੇ ਕਿਸੇ ਦੂਜੇ ਤੀਜੇ ਦੇ ਅੱਗੇ ਸਿਰ ਨਹੀਂ ਝੁਕਾ ਸਕਦਾ। ਪਰ ਅੱਜ ਮੈਨੂੰ ਦੱਸਦਿਆਂ ਸ਼ਰਮ ਆਉਂਦੀ ਆ ਕਿ ਸਿੱਖ ਕੌਮ ਦੇ ਚੰਗੇ ਚੰਗੇ ਬੰਦੇ ਜਿਹੜੇ ਆਪਣੇ ਆਪ ਨੂੰ ਸੰਤ ਮੰਨਦੇ ਆ, ਉਹ ਦੁਨੀਆ ਦੇ ਲੋਕਾਂ ਨੂੰ ਕੀ ਕਹਿੰਦੇ ਆ? ਕਹਿੰਦੇ, ਸਾਡੇ ਮੂਹਰੇ ਮੱਥੇ ਟੇਕੋ। ਪਰ ਦਸਵੇਂ ਪਾਤਸ਼ਾਹ ਇੱਕ ਇਹੋ ਜਿਹੇ ਗੁਰੂ ਹੋਏ ਆ ਜਿਨ੍ਹਾਂ ਨੇ ਦੁਨੀਆ ਦੇ ਲੋਕਾਂ ਨੂੰ ਆਖਿਆ, ਮੈਨੂੰ ਗੁਰੂ ਨਾ ਆਖੋ, ਮੈਨੂੰ ਪਰਮੇਸ਼ਰ ਨਾ ਆਖੋ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣੇ ਆਇਓ ਜਗਤ ਤਮਾਸ਼ਾ।
ਤਮਾਸ਼ਾ।
ਤੇ ਮਹਾਰਾਜ ਨੇ ਇੱਕ ਗੱਲ ਇਹ ਆਖੀ ਸੀ, ਕਹਿੰਦੇ, ਜਬ ਹਮਕੋ ਪਰਮੇਸ਼ਰ ਉਚਰੈ, ਤੇ ਸਭ ਨਰਕ ਕੁੰਡ ਮੈਂ ਪਰਹੈ, ਮੋ ਕਾ ਦਾਸ ਤਵਨ ਕਾ ਜਾਨੋ, ਯਾ ਮੈਂ ਭੇਦ ਨ ਰੰਚ ਪਛਾਨੋ। ਐ ਮੇਰੇ ਸਿੱਖੋ, ਕਿਤੇ ਮੈਨੂੰ ਪਰਮੇਸ਼ਰ ਨਾ ਸਮਝ ਲਿਓ। ਮੈਂ ਤੇ ਉਸ ਅਕਾਲ ਪੁਰਖ ਦਾ ਪਿਆਰਾ ਹਾਂ, ਜਿਹੜਾ ਦੁਨੀਆ ਦੇ ਵਿੱਚੋਂ ਜ਼ੁਲਮ ਨੂੰ ਕੱਢਣ ਆਇਆ ਹਾਂ ਤੇ ਸੱਚ ਦੀ ਤਲਵਾਰ ਨੂੰ ਉੱਚਾ ਚੁੱਕਣ ਆਇਆ ਹਾਂ।
ਅੱਜ 40,000 ਦੀ ਫੌਜ ਮਹਾਰਾਜ ਤੇ ਚੜ੍ਹ ਕੇ ਆ ਗਈ ਹੈ, ਪਰ ਗੁਰੂ ਪਿਆਰ ਵਾਲਿਓ, ਮਹਾਰਾਜ ਨੂੰ ਅਨੁਮਾਨ ਵੀ ਨਹੀਂ ਕਿ ਮੇਰੇ ਕੋਲ ਸਿੱਖ ਕਿੰਨੇ ਕੁ ਹੈ। ਮਹਾਰਾਜ ਨੇ ਆਵਾਜ਼ ਦਿੱਤੀ, ਸਿੱਖੋ, ਜਿਹੜੇ ਜਿਹੜੇ ਅੱਜ ਧਰਮ ਯੁੱਧ ਦੇ ਵਿੱਚ ਮਰਨ ਲਈ ਤਿਆਰ ਹੋਣ, ਆਪਣੇ ਸਿਰ ਦੀ ਆਹੂਤੀ ਦੇਣ ਦੇ ਲਈ ਤਿਆਰ ਹੋਣ, ਉਹ ਬਾਹਰ ਆ ਜਾਓ। ਸਭ ਤੋਂ ਪਹਿਲਾਂ ਇੱਕ ਸਿੱਖ ਉੱਠਿਆ ਜਿਹਦਾ ਨਾਮ ਹੈ ਬਾਬਾ ਦੀਪ ਸਿੰਘ। ਉਮਰ ਹੈ ਗੁਰੂ ਪਿਆਰ ਵਾਲਿਓ 22 ਸਾਲਾਂ ਦੀ। ਮਹਾਰਾਜ ਦੇ ਕੋਲ ਆਇਆ, ਪਾਤਸ਼ਾਹ, ਮੈਂ ਤੇ ਜਦੋਂ ਅੰਮ੍ਰਿਤ ਛਕਿਆ ਸੀ ਨਾ, ਉਦੋਂ ਹੀ ਆਖ ਦਿੱਤਾ ਸੀ ਕਿ ਇਸ ਦੀਪ ਸਿੰਘ ਦਾ ਸਿਰ ਤੇਰਾ। ਮਹਾਰਾਜ, ਕੋਈ ਗੱਲ ਨਹੀਂ, ਜੋ ਜੰਗ ਦੇ ਮੈਦਾਨ ਵਿੱਚ ਵੈਰੀ ਨਾਲ ਲੜਦਿਆਂ ਲੜਦਿਆਂ ਮੇਰਾ ਸਿਰ ਵੀ ਲੱਥ ਗਿਆ ਤੇ ਮੈਂ ਇਹ ਗੱਲ ਸਮਝਾਂਗਾ ਕਿ ਮੇਰੀ ਤੁੱਛ ਜਿਹੀ ਭੇਟਾ ਪ੍ਰਵਾਨ ਹੋ ਗਈ ਹੈ। ਦੀਪ ਸਿੰਘ ਨੂੰ ਆਖਿਆ, ਦੀਪ ਸਿਆਂ, ਹਾਲੇ ਸਮਾਂ ਨਹੀਂ ਕਿ ਤੂੰ ਕੌਮ ਦੇ ਲਈ ਸਿਰ ਦਵੇਂ, ਹਾਲੇ ਤਾਂ ਬੜੀ ਕੁਰਬਾਨੀ ਕਰਨੀ ਹੈ। ਜਾ ਸਿੱਖਾਂ ਨੂੰ ਹੁਕਮ ਕਰ ਕਿ ਕੱਲ੍ਹ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਖਾਲਸੇ ਨੂੰ ਨਾਲ ਲੈ ਕੇ ਮੁਗਲਾਂ ਦੇ ਨੱਕ ਵਿੱਚ ਨੱਥ ਪਾਵੇਗਾ, ਨੱਥ। ਸਿੱਖ ਅੱਗੇ ਆਏ। ਬਾਬਾ ਅਜੀਤ ਸਿੰਘ, ਪਹਿਲੀ ਜੰਗ ਹੈ, 14 ਸਾਲ ਉਮਰ ਹੈ। ਗੁਰੂ ਪਿਆਰ ਵਾਲਿਓ, ਕਲਗੀਆਂ ਵਾਲੇ ਬਾਪੂ ਦੇ ਕੋਲ ਆਇਆ, ਪਿਤਾ ਜੀ, ਮੈਨੂੰ ਵੀ ਆਗਿਆ ਦਿਓ, ਮੈਂ ਵੀ ਜੰਗ ਦੇ ਮੈਦਾਨ ਵਿੱਚ ਜਾਣਾ ਚਾਹੁੰਦਾ। ਮਹਾਰਾਜ ਆਖਣ ਲੱਗੇ, ਅਜੀਤ ਸਿੰਘਾ, ਜੇ ਯੂਨੀਵਰਸਿਟੀ ਵਿੱਚ ਪੇਪਰ ਪਾਉਣਾ ਹੋਵੇ, ਵੱਡਾ ਇਮਤਿਹਾਨ ਦੇਣਾ ਹੋਵੇ, ਸਭ ਤੋਂ ਪਹਿਲਾਂ ਛੋਟੇ ਪੇਪਰ ਦੀ ਤਿਆਰੀ ਕਰ ਲੈਣੀ ਚਾਹੀਦੀ ਹੈ। ਪੁੱਤਰਾ, ਬੜੀਆਂ ਬੜੀਆਂ ਜੰਗਾਂ ਲੜਨੀਆਂ ਤੇ ਅੱਜ ਮੈਂ ਦੇਖਾਂਗਾ ਕਿ ਮੇਰਾ ਅਜੀਤ ਸਿੰਘ ਕਿਵੇਂ ਜੰਗ ਦੇ ਮੈਦਾਨ ਵਿੱਚ ਜੂਝਦਾ ਹੈ। ਮਹਾਰਾਜ ਨੇ ਕਿਹਾ, ਹੋ ਜਾਓ ਤਿਆਰ, ਚੜ੍ਹਾਓ ਘੋੜਿਆਂ ਨੂੰ ਕਾਠਾਂ ਦੇ ਉੱਤੇ, ਆਪਣੇ ਘੋੜਾਂ ਨੂੰ ਨੱਥਾਂ ਪਾ ਲਓ। ਮਹਾਰਾਜ ਨੇ ਕਿਹਾ, ਸਜਾਓ ਅਸ਼ਤਰ, ਪਹਿਨ ਲਓ ਬਸਤਰ, ਆਪਣੇ ਭੱਥਿਆਂ ਵਿੱਚ ਪਾ ਲਓ ਖੱਪਰੇ ਤੀਰ ਤੇ ਹੱਥਾਂ ਵਿੱਚ ਫੜ ਲਓ ਤੇਗਾਂ। ਜਿਸ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਖਾਲਸੇ ਨੂੰ ਹੁਕਮ ਕਰਦੇ ਆ, ਖਾਲਸਾ ਜੀ, ਅੰਮ੍ਰਿਤ ਛਕਣ ਤੋਂ ਬਾਅਦ ਖਾਲਸੇ ਦੀ ਪਹਿਲੀ ਜੰਗ ਹੋਣੀ ਹੈ। ਮਿਰਜ਼ੇ ਦੀ ਤਰਜ਼ ਵਿੱਚ ਭਰਤਗੜ੍ਹ ਵਾਲਾ ਢਾਡੀ ਜੱਥਾ ਇਉਂ ਕਹਿੰਦਾ ਜੀ।
ਜੀ ਆਉਂਦੇ ਵੈਰੀਆਂ ਨੂੰ ਵੇਖ ਦਸ਼ਮੇਸ਼ ਨੇ, ਜੀ ਆਉਂਦੇ ਵੈਰੀਆਂ ਨੂੰ ਵੇਖ ਦਸ਼ਮੇਸ਼ ਨੇ। ਜੀ ਆਉਂਦੇ ਵੈਰੀਆਂ ਨੂੰ ਵੇਖ ਦਸ਼ਮੇਸ਼ ਨੇ, ਹੋ ਸਿੰਘਾਂ ਸੂਰਿਆਂ ਨੂੰ ਕਿਹਾ ਲਲਕਾਰ, ਹੋ ਆਓ ਨਿੱਤਰੋ ਮੈਦਾਨ ਵਿੱਚ ਸੂਰਿਓ, ਜੀ ਆਓ ਨਿੱਤਰੋ ਮੈਦਾਨ ਵਿੱਚ ਹੋ ਵੈਰੀ ਰਹੇ ਸਾਡੀ ਅਣਖ ਵੰਗਾਰ। ਹੋ ਮਾਣ ਇਹਨਾਂ ਨੂੰ ਹਕੂਮਤਾਂ ਦੇ ਜ਼ੋਰ ਦਾ, ਜੀ ਮਾਣ ਇਹਨਾਂ ਨੂੰ ਹਕੂਮਤਾਂ ਦੇ ਜ਼ੋਰ ਦਾ। ਹੋ ਤੁਸੀਂ ਸੂਰਬੀਰ ਸਿੰਘ ਸਰਦਾਰ, ਹੋ ਅੱਜ ਬਚ ਕੇ ਨਾ ਜਾਣੀ ਮੈਦਾਨ ਚ, ਜੀ ਅੱਜ ਬਚ ਕੇ ਨਾ ਜਾਣੀ ਮੈਦਾਨ ਚ, ਜੀ ਅੱਜ ਬਚ ਕੇ ਨਾ ਜਾਣੀ ਮੈਦਾਨ ਚ। ਹੋ ਲਾ ਲਾ ਘੋੜੀਆਂ ਤੋਂ ਸਵਾਰ। ਹੋ ਸਿੰਘਾਂ ਪਿੱਟਣੇ ਇਹਨਾਂ ਦੇ ਘਰੀਂ ਪਾ ਦਿਓ, ਜੀ ਸਿੰਘਾਂ ਪਿੱਟਣੇ ਇਹਨਾਂ ਦੇ ਘਰੀਂ ਪਾ ਦਿਓ। ਹੋ ਕੌਣ ਸਕੇਗਾ ਹੱਥੜੇ ਮਾਰ? ਹੋ ਤੇਗਾਂ ਧੂ ਕੇ ਮਿਆਨ ਵਿੱਚੋਂ ਸਿੰਘਾਂ ਨੇ, ਜੀ ਤੇਗਾਂ ਧੂ ਕੇ ਮਿਆਨ ਵਿੱਚੋਂ ਸਿੰਘਾਂ ਨੇ, ਹੋ ਵਾਢੀ ਪਾ ਦਿੱਤੀ ਰਣ ਵਿਚਕਾਰ।